ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਆਈ ਫਰਕ ਹੈ। ਆਮ ਆਦਮੀ ਪਾਰਟੀ ਤੁਹਾਡੀਆਂ ਚੋਰੀ ਹੋਈਆਂ ਚੀਜ਼ਾਂ ਵਾਪਸ ਦਿੰਦੀ ਹੈ, ਕਾਂਗਰਸੀ ਤੇ ਅਕਾਲੀ ਤੁਹਾਡੀਆਂ ਚੀਜ਼ਾਂ ਚੋਰੀ ਕਰਦੀ ਹੈ। ਕੀ ਬੋਲਾਂ ਹੁਣ ਮੈਂ, ਕੀ ਬੋਲਾਂ? ਮਾਝੇ ਵਾਲਿਓ, ਕੀ ਬੋਲਾਂ ਹੁਣ ਮੈਂ? ਮੇਰੇ ਸਾਹਮਣੇ ਦੇਖਿਓ। ਵੀਰ, ਅੱਜ ਮੈਂ ਮਾਝੇ ਦੀ ਸੀ, ਮਜੀਠੇ, ਅਜਨਾਲੇ, ਚੋਰਾਵਾ, ਬੰਡਾਲਾ, ਰਈਆ, ਹਾਂਜੀ, ਪੁੱਛੋ। ਤੁਹਾਡੀ ਡਿਊਟੀ ਖਤਮ, ਮੇਰੀ ਡਿਊਟੀ ਸ਼ੁਰੂ। ਦਿੱਲੀ ਜਾਊਗਾ, ਤੁਹਾਡਾ ਪੁੱਤ ਜਦੋਂ ਦਿੱਲੀ ਜਾ ਕੇ ਪਾਰਲੀਮੈਂਟ 'ਚ ਗੱਜੂਗਾ, ਕਿਸੇ ਮਾਈ ਦੇ ਲਾਲ ਦੀ ਹਿੰਮਤ ਨਹੀਂ 1 ਰੁਪਈਆ ਵੀ ਪੰਜਾਬ ਦਾ ਰੋਕ ਕੇ ਦਿਖਾ ਦੇ। ਮਾਝੇ ਦੀ ਸ਼ਕਤੀ। ਏਕਾ ਰੱਖਿਓ, ਵੋਟ ਨਾ ਖਰਾਬ ਕਰ ਲਿਓ ਇੱਧਰ ਉੱਧਰ। ਕਿੱਕਲੀ ਕਲੀਰ ਦੀ, ਖਾਨ ਸੁਖਬੀਰ ਦੀ, ਕੰਮ ਘੁਟਾਲੇ ਨੇ।
ਕੋਈ ਜਾਵੇ ਨਾ, ਮੱਖੀ ਉੱਡੇ ਨਾ ਪਿੰਡੇ ਤੋਂ, ਸੌ ਲੱਗੇ ਸੀਟ ਫਸ ਗਈ ਬਠਿੰਡੇ। ਕੰਮ ਕੀਤੇ ਭਗਵੰਤ ਨੇ, ਉਹ ਸਾਡੀ ਪਾਰਟੀ ਦਾ ਅੰਤ ਨੇ। ਰਿਸ਼ਵਤਖੋਰਾਂ ਨੂੰ ਕੋਈ ਢਿੱਲ ਨਹੀਂ, ਬਿਜਲੀ ਦਾ ਕੋਈ ਬਿੱਲ ਨਹੀਂ, ਨਦੀਆਂ ਕੱਸੀਆਂ 'ਚ ਪਾਣੀ ਹੈ, ਨੌਕਰੀਆਂ ਦੇਣ ਵਾਲੀ
ਦੋ ਬਾਹਰ ਠਾ ਕਰ ਯਾਰ।
ਉਦੋਂ ਲੋਕ ਸਾਨੂੰ ਚਾਹੁੰਦੇ ਸੀ, ਜਦੋਂ ਵੱਡੇ ਬਾਦਲ ਸਾਹਿਬ ਚਾਹੁੰਦੇ ਸੀ, ਉਹਦੇ ਬਾਅਦ ਸਮਝੀ ਨਾ ਸੋਚੀ ਹੈ। ਫਿਰ ਅਕਾਲੀ ਦਲ ਦੀ ਫੱਟੀ ਸੁਖਬੀਰ, ਮਜੀਠੀਏ ਤੇ ਵਿਰਸੇ ਹੋਰਾਂ ਨੇ ਬੋਚੀ ਹੈ। ਮੇਰਾ ਸੁੱਕੀ ਨਾਲੇ ਫੂਲ ਵੇ, ਨਾਲੇ ਉੱਡੀ ਦੇ ਸਕੂਲ ਵੇ। ਹਾਏ ਜਦੋਂ ਜਦੋਂ ਨੇੜੇ ਆਈ ਜਾਵੇ, ਵੋਟਾਂ ਵਾਲੀ ਇੱਕ ਜੂਨ ਵੇ। ਅਸੀਂ ਮੌਜ ਬੜੀ ਲੁੱਟੀ ਹੈ, ਘੁੱਗੀ ਛਿੱਤਰ ਨੇ ਕੁੱਟੀ ਹੈ, ਪਰ ਹੁਣ ਸਾਡੀ ਜੜ ਮਾਨ ਭਗਵੰਤ ਨੇ ਪੁੱਟੀ ਹੈ। ਸਰਕਾਰ ਨੂੰ ਬਵਾਲ ਅਕਾਲੀ ਦਲ ਦੀ ਪੰਜਾਬ ਚੋਂ ਸਦਾ ਲਈ ਛੁੱਟੀ ਹੈ। ਸੋ ਨਿਹਾਲ।
ਸਵੇਰੇ 5 ਵਜੇ ਤੋਂ ਲੋਕਾਂ ਦੇ ਵਿੱਚ ਜਾਣ ਲੱਗ ਪਿਆ, ਰਾਤ ਦੇ 2-2 ਵਜਦੇ ਆ। ਮਾਨ ਸਾਹਿਬ ਨੇ ਮਜੀਠੇ ਜੰਡਿਆਲੇ ਵਧੀਆ ਤਰਨ ਤਾਰਨ ਬਾਬਾ ਬਕਾਲੇ
ਅੱਜ ਸਰਦਾਰ ਭਗਵੰਤ ਸਿੰਘ ਜੀ ਮਾਨ ਪ੍ਰਚਾਰ ਤੇ ਉਤਰੇ ਹੋਏ ਨੇ, ਕਿਸ ਤਰ੍ਹਾਂ ਲੱਗਦਾ?
ਸਰਦਾਰ ਗੁਰਸੇਵਕ ਸਿੰਘ ਔਲਖ, ਆਮ ਆਦਮੀ ਪਾਰਟੀ।
ਅੱਜ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦੀ ਪਵਿੱਤਰ ਨਗਰੀ ਦੇ ਵਿੱਚ ਜੋ ਸਰਦਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ, ਚੋਣ ਪ੍ਰਚਾਰ ਦੌਰਾਨ ਸਰਦਾਰ ਲਾਲਜੀਤ ਸਿੰਘ ਭੁੱਲਰ ਦੀ ਚੋਣ ਨੂੰ ਮੁਹਿੰਮ ਨੂੰ ਦੇ ਵਿੱਚ ਹਿੱਸਾ ਲੈਣ ਆਏ ਆ। ਇਹ ਲੋਕਾਂ ਦੇ ਹਜ਼ਾਰਾਂ ਦੇ ਹਜੂਮ ਦੇ ਵਿੱਚ ਪਤਾ ਲੱਗਦਾ ਵੀ ਆਮ ਆਦਮੀ ਪਾਰਟੀ ਪੂਰੀ ਤਰ੍ਹਾਂ ਜਿੱਤ ਚੁੱਕੀ ਆ। ਜਿਸ ਤਰ੍ਹਾਂ ਸਰਦਾਰ ਭਗਵੰਤ ਸਿੰਘ ਮਾਨ ਨੇ 13-0 ਦਾ ਨਾਅਰਾ ਦਿੱਤਾ ਹੈ, ਬਿਲਕੁਲ ਇਸੇ ਤਰ੍ਹਾਂ ਹੀ ਲੋਕ ਅੱਜ ਆਮ ਆਦਮੀ ਪਾਰਟੀ ਦੇ ਨਾਲ ਖੜੇ ਆ, ਹਮੇਸ਼ਾ ਇਸ ਤਰ੍ਹਾਂ ਖੜੇ ਰਹਿਣਗੇ। ਇਹ ਬਹੁਤ ਵੱਡਾ ਜੋ ਅੱਜ ਇਕੱਠ ਹੋਇਆ ਵਾ, ਭਗਵੰਤ ਸਿੰਘ ਮਾਨ ਜੋ ਆਣ ਕੇ ਸਾਰਿਆਂ ਨੂੰ ਸੰਬੋਧਨ ਕਰਨਗੇ ਲੋਕਾਂ ਨੂੰ, ਇਹ ਉਹਨਾਂ ਦੇ ਪਿਆਰ ਦੇ ਨਾਲ, ਉਹਨਾਂ ਦੇ ਪਿਆਰ ਦੇ ਨਾਲ ਸਦਕਾ ਜਿੱਥੇ ਵੀ ਸਰਦਾਰ ਮਾਨ ਸਾਹਿਬ ਜਾਂਦੇ ਆ, ਜਿਹੜੀ ਵੀ ਜਗ੍ਹਾ ਤੇ ਜਾਂਦੇ, ਉੱਥੇ ਇਸ ਤਰ੍ਹਾਂ ਹੀ ਬਹੁਤ ਵੱਡੇ ਵੱਡੇ ਇਕੱਠ ਹੁੰਦੇ ਆ।
ਔਲਖ ਸਾਹਿਬ, ਜਿਸ ਤਰ੍ਹਾਂ ਲੱਗਦਾ ਕਿ ਇਹ ਪੰਥਕ ਹਲਕਾ ਜੀ, ਲੱਗਦਾ ਨਹੀਂ ਵੀ ਸੀਟ ਕੱਢਣੀ ਔਖੀ ਲੱਗਦੀ ਕਿ ਉਹ ਪੰਥਕ ਚਿਹਰੇ ਜਿਹੜੇ ਅੱਜ ਸਾਹਮਣੇ ਆਏ ਆ?
ਦੇਖੋ ਜੀ, ਪੰਥਕ ਹਲਕਾ ਤੇ ਹਮੇਸ਼ਾ ਰਿਹਾ ਵਾ, ਉਹ ਇੱਕ ਸਾਡੀ ਵੱਖਰੀ ਸੋਚ ਆ। ਅਸੀਂ ਵੀ ਸਿੱਖ ਧਰਮ ਨਾਲ ਸੰਬੰਧ ਰੱਖਦੇ ਆ, ਪਰ ਐਕਚੁਅਲੀ ਜੋ ਪੰਜਾਬ ਦੀ ਰਾਜਨੀਤੀ ਦੇ ਵਿੱਚ ਆਮ ਆਦਮੀ ਪਾਰਟੀ ਸਿਰਫ ਇੱਕੋ ਹੀ ਮੁੱਦੇ ਤੇ ਇਲੈਕਸ਼ਨ ਲੜ ਰਹੀ ਆ, ਉਹ ਰੁਜ਼ਗਾਰ ਤੇ ਭਵਿੱਖ ਦੇ ਵਿੱਚ ਅੱਗੇ ਜੋ ਵੀ ਸਾਡੀਆਂ ਚੰਗੀਆਂ ਨੀਤੀਆਂ ਦੇ। ਅਸੀਂ ਕਦੀ ਵੀ ਧਰਮ ਦੀ ਰਾਜਨੀਤੀ ਨਹੀਂ ਕੀਤੀ, ਅਸੀਂ ਲੋਕਾਂ ਦੇ ਮੁੱਦਿਆਂ ਦੇ ਨਾਲ ਰਾਜਨੀਤੀ ਕਰਨ ਲੜ ਰਹੇ ਆ। ਇਸੇ ਕਰਕੇ ਸਾਡੀ 2022 ਦੇ ਵਿੱਚ ਸਰਕਾਰ ਬਣੀ। ਅਸੀਂ ਕਦੀ ਵੀ ਧਰਮ ਦੇ ਮੁੱਦੇ ਤੇ ਚੋਣ ਨਹੀਂ ਲੜਦੇ। ਵਿਰੋਧੀ।
ਹਾਂਜੀ ਭਾਜੀ, ਅੱਜ ਭਗਵੰਤ ਸਿੰਘ ਮਾਨ ਜੀ ਅੱਜ ਇੱਥੇ ਤਰਨ ਤਾਰਨ ਚ ਆ ਰਹੇ ਨੇ, ਉਹਨਾਂ ਦੀ ਆਮਦ ਤੇ ਕੀ ਕਹਿਣਾ ਚਾਹੋਗੇ?
ਸਾਡੇ ਪੰਜਾਬ ਦੇ ਮੁੱਖ ਮੰਤਰੀ, ਸਾਡੇ ਬੜੇ ਹਰਮਨ ਪਿਆਰੇ ਸਰਦਾਰ ਭਗਵੰਤ ਸਿੰਘ ਜੀ ਮਾਨ ਅੱਜ ਤਰਨਤਾਰਨ ਦੇ ਵਿੱਚ ਰੋਡ ਸ਼ੋਅ ਵਾਸਤੇ ਆ ਰਹੇ ਆ। ਔਰ ਅੱਜ ਤੁਸੀਂ ਆਪ ਹੀ ਵੇਖੋ ਕਿ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਜਿਹੜਾ ਇਕੱਠ ਹੋਇਆ ਵਾ, ਇਹ ਦੱਸਦਾ ਵਾ ਕਿ ਜਿਹੜੀ ਸਾਡੀ ਆਮ ਆਦਮੀ ਪਾਰਟੀ ਆ, ਉਹ ਜਿਹੜਾ ਜਿੱਤ ਦਾ ਪਰਚਮ ਤੇ ਖਡੂਰ ਸਾਹਿਬ ਸੀਟ ਤੋਂ ਲਹਿਰਾਊਗੀ, ਕਿਉਂਕਿ ਸਰਦਾਰ ਭਗਵੰਤ ਸਿੰਘ ਮਾਨ ਨੇ ਇੱਥੇ ਆ ਕੇ ਆਪਣੇ ਜਿੰਨੇ ਵਾਅਦੇ ਕੀਤੇ ਆ, ਉਹਨਾਂ ਤੋਂ 60% ਵਾਅਦੇ ਪੂਰੇ ਕੀਤੇ ਆ। ਜਿਹੜੇ ਅੱਜ ਗਰੀਬ ਲੋਕਾਂ ਦਾ, ਹਰ ਲੋਕਾਂ ਨੂੰ ਪਤਾ ਕਰੋ ਕਿ 300 ਯੂਨਿਟ ਜਿਹੜਾ 600 ਯੂਨਿਟ 2 ਮਹੀਨਿਆਂ ਦੇ ਆ, ਉਹ ਫ੍ਰੀ ਆ। ਔਰ ਇੱਕ ਆਮ ਆਦਮੀ ਪਾਰਟੀ ਨੇ ਇੱਕ ਹੋਰ ਨਾਅਰਾ ਦਿੱਤਾ ਵਾ ਕਿ ਅਸੀਂ ਇਸ ਵਾਰੀ 'ਚ ਜਿਹੜਾ 1-1 ਹਜ਼ਾਰ ਰੁਪਈਆ ਵਾ, ਉਹ ਹਰ ਇੱਕ ਭੈਣ ਨੂੰ ਤੇ ਸਾਡੀ ਮਾਤਾ ਨੂੰ ਦੇਵਾਂਗੇ। ਜੇ ਨਾ ਦੇਵਾਂਗੇ ਤੇ ਅਗਲੀ ਵਾਰ ਤੋਂ ਤੁਹਾਡੇ ਕੋਲ ਵੋਟ ਮੰਗਣ ਦੇ ਹੱਕਦਾਰ ਨਹੀਂ ਹੋਵਾਂਗੇ। ਔਰ ਮੈਂ ਸਮਝਦਾ ਵਾਂ ਕਿ 13 ਦੀਆਂ 13 ਸੀਟਾਂ ਜਿਹੜੀਆਂ ਕੱਢ ਕੇ ਉਹ ਭਗਵੰਤ ਸਿੰਘ ਮਾਨ ਜੀ, ਅਸੀਂ ਆਪਣੇ ਮੁੱਖ ਮੰਤਰੀ ਉਹਨਾਂ ਦੀ ਝੋਲੀ 'ਚ ਪਾਵਾਂਗੇ। ਸਾਡੇ ਜਿਹੜੇ ਦਿੱਲੀ ਦੇ ਅਰਵਿੰਦ ਕੇਜਰੀਵਾਲ ਜੀ, ਉਹਨਾਂ ਦੀ ਝੋਲੀ 'ਚ ਪਾਵਾਂਗੇ ਜੀ। ਔਰ ਮੈਂ ਉਹਨਾਂ ਨੂੰ ਬੜੀ ਧੰਨਵਾਦ ਦਿੰਦਾ ਵਾਂ ਕਿ ਅੱਜ ਹਜ਼ਾਰਾਂ ਦੀ ਗਿਣਤੀ 'ਚ ਲੋਕਾਂ ਦਾ ਇਕੱਠ ਹੋਇਆ ਵਾ ਔਰ ਆਮ ਆਦਮੀ ਪਾਰਟੀ ਜਿਹੜੀ ਇਹ ਸੀਟ ਕੱਢ ਕੇ ਜਿਹੜੀ ਆ ਇਹ ਮੁੱਖ ਮੰਤਰੀ ਸਾਹਿਬ ਦੀ ਝੋਲੀ 'ਚ ਪਾਉਣਗੇ ਜੀ। ਧੰਨਵਾਦ।
ਹਾਂਜੀ, ਮੈਂ ਜਸਕਰਨ ਸਿੰਘ, ਬਲਾਕ ਪ੍ਰਧਾਨ ਤਰਨਤਾਰਨ, ਹਲਕਾ ਖਡੂਰ ਸਾਹਿਬ, ਜਿਹੜੇ ਕਿ ਅੱਜ ਸੀਐਮ ਸਾਹਿਬ ਸਾਡੇ ਤਰਨਤਾਰਨ ਦੇ ਵਿੱਚ ਆਏ ਆ। ਵਰਕਰਾਂ ਦੇ ਵਿੱਚ, ਵਲੰਟੀਅਰ ਦੇ ਵਿੱਚ ਬੜਾ ਭਾਰੀ ਜੋਸ਼ ਆ, ਬੜਾ ਹੀ ਉਤਸ਼ਾਹ ਮਿਲਿਆ। ਅੱਜ ਸਾਨੂੰ ਬਹੁਤ ਵੱਡਾ ਬਲ ਮਿਲੂਗਾ। ਸਾਨੂੰ ਇਹ ਫੁੱਲ ਆਸ ਆ ਵੀ ਜਿਹੜੀ ਖਡੂਰ ਸਾਹਿਬ ਵਾਲੀ ਸੀਟ ਆ, ਅਸੀਂ ਜਿੱਤ ਕੇ ਮਾਨ ਸਾਹਿਬ ਦੀ, ਕੇਜਰੀਵਾਲ ਸਾਹਿਬ ਦੀ ਝੋਲੀ ਪਾਵਾਂਗੇ। ਬਾਕੀ ਰਹਿੰਦੀਆਂ ਪੰਜਾਬ ਦੇ ਵਿੱਚ 13 ਦੀਆਂ 13 ਸੀਟਾਂ ਜਿੱਤ ਕੇ ਵਿਖਾਵਾਂਗੇ। ਸਾਡੇ ਵਰਕਰ ਵਲੰਟੀਅਰ 'ਚ ਇੰਨਾ ਜੋਸ਼ ਵੇਖੋ ਕਿ ਹਜ਼ਾਰਾਂ ਦਾ ਇਕੱਠ ਤੁਹਾਨੂੰ ਦਿਖਦਾ ਜੀ ਵੀ ਅੱਜ ਸਾਨੂੰ ਲੱਗਦਾ ਵੀ ਅੱਜ ਅਸੀਂ ਇਹ ਸੀਟ ਦੀ ਨੁਹਾਰ ਬਦਲ ਦਿਆਂਗੇ। ਲੋਕ ਕਹਿੰਦੇ ਆ ਕਿ ਉਹ ਫਲਾਣੇ ਨੂੰ ਪਾ ਦਿਓ, ਢੀਂਗੜੇ ਨੂੰ ਪਾ ਦਿਓ, ਪਰ ਇਹ ਅੱਜ ਤੈਅ ਹੋ ਚੁੱਕਾ ਵਾ ਵੀ ਇਹ ਸੀਟ ਸਾਡੀ ਪੱਕੀ ਸ਼ੋਰ ਆ, 100% ਅਸੀਂ ਜਿੱਤ ਕੇ ਝੋਲੀ ਪਾਵਾਂਗੇ ਮਾਨ ਸਰਕਾਰ ਦੀ।
ਅੱਜ ਸਾਡੇ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਜੀ ਮਾਨ ਤਰਨਤਾਰਨ ਵਿਖੇ ਪਹੁੰਚ ਰਹੇ ਨੇ, ਕਿਉਂਕਿ ਜਿਹੜੇ ਇੱਥੇ ਉਮੀਦਵਾਰ ਖਡੂਰ ਸਾਹਿਬ ਦੇ ਹਲਕੇ, ਲੋਕ ਸਭਾ ਹਲਕੇ ਤੋਂ ਸਰਦਾਰ ਲਾਲਜੀਤ ਸਿੰਘ ਭੁੱਲਰ ਨੇ, ਉਹਨਾਂ ਦੇ ਹੱਕ ਵਿੱਚ ਅੱਜ ਇੱਥੇ ਜਿਹੜਾ ਉਹ ਰੋਡ ਸ਼ੋਅ ਕਰਨ ਵਾਸਤੇ ਤਰਨਤਾਰਨ ਸ਼ਹਿਰ ਚ ਆ ਰਹੇ ਨੇ। ਉਹ ਲੋਕਾਂ ਦੇ ਵਿੱਚ ਤੁਸੀਂ ਜਿਸ ਤਰ੍ਹਾਂ ਦੇਖਦੇ ਜੇ, ਬਹੁਤ ਉਤਸ਼ਾਹ ਵਾ। ਲੋਕ ਜਿਹੜੇ ਨੇ ਉਹਨਾਂ ਨੂੰ ਅੱਖਾਂ ਵਿਛਾ ਕੇ ਉਹਨਾਂ ਨੂੰ ਉਡੀਕ ਰਹੇ ਨੇ ਕਿ ਕਦੋਂ ਮਾਨ ਸਾਹਿਬ ਆਉਣ, ਆਪਣੇ ਮਮਨੂਨ ਜਨਤਾ ਦੇ ਉਹ ਵਿਚਾਰ ਸੁਣਨ। ਸੋ।
ਜਲਦੀ ਹੀ ਭਗਵੰਤ ਮਾਨ ਜੀ ਪਹੁੰਚਣਗੇ ਤੇ ਇੱਥੇ ਅਸੀਂ ਜੰਡਿਆਲਾ ਰੋਡ ਦੇ ਉੱਪਰ ਚੱਲਾਂਗੇ ਤੇ ਰੋਡ ਸ਼ੋਅ ਦੇ ਵਿੱਚ ਬਹੁਤ ਸਾਰੇ ਜਿਹੜੇ ਸਾਡੇ ਵਲੰਟੀਅਰ ਭਾਗ ਲੈਣ ਵਾਸਤੇ ਇੱਥੇ ਆਏ ਨੇ।
ਲੋਕਾਂ ਨੂੰ ਅਪੀਲ ਕੀ ਕਰਨਾ ਚਾਹੁੰਦੇ ਜੀ?
ਲੋਕਾਂ ਨੂੰ ਅਪੀਲ ਆ ਕਿ ਵੇਖੋ ਜੀ, ਪਿਛਲੇ 2 ਸਮੇਂ ਦੇ ਦੌਰਾਨ, 2 ਸਾਲਾਂ ਦੇ ਦੌਰਾਨ ਜਦੋਂ ਦੀ ਭਗਵੰਤ ਮਾਨ ਸਰਕਾਰ ਬਣੀ ਆ, ਬਹੁਤ ਸਾਰੇ ਜਿਹੜੇ ਆ ਬੜੇ ਬੜੇ ਫੈਸਲੇ ਲੋਕ ਹਿੱਤ ਦੇ ਵਿੱਚ ਕੀਤੇ ਗਏ ਨੇ। ਸੋ ਭਗਵੰਤ ਮਾਨ ਸਰਕਾਰ ਜਿਹੜੀ ਆ, ਅੱਜ ਜੇ ਪੁਰਾਣੀ ਅਸੀਂ ਇਤਿਹਾਸ ਵੇਖੀਏ ਪੰਜਾਬ ਦਾ, ਸਭ ਤੋਂ ਤੇਜ਼ ਕੰਮ ਕਰਨ ਵਾਲੀ ਇਹ ਸਰਕਾਰ ਭਗਵੰਤ ਮਾਨ ਦੀ ਸਰਕਾਰ ਆ। 2 ਸਾਲਾਂ ਦੇ ਵਿੱਚ ਬਹੁਤ ਸਾਰੇ ਕੰਮ ਕੀਤੇ ਗਏ ਆ। ਜਿੱਥੇ 600 ਯੂਨਿਟ ਗਰੀਬਾਂ ਨੂੰ 2 ਮਹੀਨਿਆਂ ਦੀ ਮੁਫਤ ਬੱਤੀ ਦਿੱਤੀ ਗਈ ਆ, ਸਕੂਲਾਂ ਦੀ ਜਿਹੜੀ ਆ ਹਾਲਤ ਸੁਧਾਰੀ ਜਾ ਰਹੀ ਆ, ਹਸਪਤਾਲਾਂ ਦੀ ਸੁਧਾਰੀ ਜਾ ਰਹੀ ਆ, ਬਹੁਤ ਸਾਰੇ ਨੌਜਵਾਨਾਂ ਨੂੰ ਜਿਹੜੇ ਆ ਰੁਜ਼ਗਾਰ ਦਿੱਤੇ ਗਏ ਨੇ। ਇਹਦੇ ਵਿੱਚ ਕੋਈ ਵੀ ਸਿਫਾਰਸ਼ ਜਾਂ ਕੋਈ ਰਿਸ਼ਵਤ ਦੀ ਗੁੰਜਾਇਸ਼ ਨਹੀਂ ਰਹੀ। ਸੋ ਗਰੀਬ ਲੋਕਾਂ ਨੂੰ ਵੀ ਜਿਹੜਾ ਨੌਕਰੀਆਂ ਮਿਲੀਆਂ ਨੇ। ਅੱਜ 43 ਸੇਵਾਵਾਂ ਲੋਕਾਂ ਨੂੰ ਘਰ ਘਰ ਮਿਲ ਰਹੀਆਂ ਨੇ। ਖੇਡਾਂ ਵਤਨ ਪੰਜਾਬ ਦੀਆਂ ਕਰਾ ਕੇ ਖੇਡਾਂ ਮੈਦਾਨਾਂ ਦੇ ਵਿੱਚ ਰੌਣਕਾਂ ਭਰਦੀਆਂ ਨੇ। ਅੱਜ ਹੋਰ ਵੀ ਬਹੁਤ ਸਾਰੇ ਕੰਮ ਕੀਤੇ ਜਾ ਰਹੇ ਨੇ। 13 ਸਾਡੇ ਪੰਜਾਬ ਦਾ ਪੰਜਾਬ ਨੂੰ ਬਚਾਉਣ ਦੇ ਯਤਨ ਕੀਤੇ ਜਾ ਰਹੇ ਨੇ। ਮੈਂ ਵੀ ਜਥਾ ਸ਼ਕਤੀ ਹਲਕੇ ਦੇ ਵਿੱਚ ਬਹੁਤ ਸਾਰੀਆਂ ਸੜਕਾਂ ਬਣਾਈਆਂ, ਬਹੁਤ ਸਾਰੀਆਂ ਜਿਹੜੀਆਂ ਫੈਕਟਰੀਆਂ ਪੱਕੀਆਂ ਕੀਤੀਆਂ, ਪਾਰਕਾਂ ਸੁੰਦਰ ਬਣਾਈਆਂ ਜਾ ਰਹੀਆਂ ਨੇ। ਨੌਜਵਾਨਾਂ ਨੂੰ ਖੇਡਾਂ ਦੇ ਉਤਸ਼ਾਹਤ ਕਰਨ ਦੇ ਵਾਸਤੇ ਖੇਡ ਮੈਦਾਨ ਜਿਹੜੇ ਸਵਾਰੇ ਜਾ ਰਹੇ ਨੇ, ਕਿੱਟਾਂ ਵੰਡੀਆਂ ਜਾ ਰਹੀਆਂ ਨੇ, ਹੋਰ ਵੀ ਬਹੁਤ ਉਪਰਾਲੇ ਕੀਤੇ ਜਾ ਰਹੇ ਨੇ। ਸੋ ਲੋਕਾਂ ਨੂੰ ਅਪੀਲ ਆ ਕਿ ਪੰਜਾਬ ਨੂੰ ਹੋਰ ਰੰਗਲਾ ਪੰਜਾਬ ਬਣਾਉਣ ਦੇ ਵਾਸਤੇ ਆਮ ਆਦਮੀ ਪਾਰਟੀ ਦੀ ਜਿਹੜੀ ਆ ਉਹ ਸਹਿਯੋਗ ਦਿਓ, ਮਦਦ ਕਰੋ। ਅੱਜ ਸਰਦਾਰ ਲਾਲਜੀਤ ਸਿੰਘ ਭੁੱਲਰ ਨੂੰ ਬੜੇ ਵੱਡੇ ਮਾਰਜਨ ਨਾਲ ਜਿਤਾ ਕੇ ਲੋਕ ਸਭਾ ਦੇ ਵਿੱਚ ਭੇਜੀਏ, ਤਾਂ ਕਿ ਜਿਹੜਾ ਸਾਡਾ ਮੋਦੀ ਸਰਕਾਰ ਲਗਭਗ 10,000 ਕਰੋੜ ਰੁਪਈਏ ਦੇ ਲਾਗੇ ਰੋਕ ਕੇ ਬੈਠੀ ਆ, ਜਿਹੜਾ ਕਿ ਸੜਕਾਂ ਤੇ ਲੱਗਣਾ, ਹਸਪਤਾਲਾਂ ਤੇ ਲੱਗਣਾ ਵਾ, ਜਿਹੜਾ ਕਿ ਸਕੂਲਾਂ ਤੇ ਲੱਗਣਾ ਵਾ, ਉਹ ਸਾਡੇ ਵੱਧ ਤੋਂ ਵੱਧ ਲੋਕ ਸਭਾ ਮੈਂਬਰ ਜਦੋਂ ਲੋਕ ਸਭਾ ਦੇ ਵਿੱਚ ਜਾਣਗੇ ਤਾਂ ਉਹ ਆਪਣਾ ਪੰਜਾਬ ਦੇ ਹੱਕ ਜਿਹੜੇ ਉਹ ਲੈ ਕੇ ਆਉਣਗੇ।